ਮਾੜੀ ਜਿਹੀ ਬੋਲ ਕੇ ਬਣਾ ਲਓ।
ਬਣਾ ਲਓ, ਬੋਲ ਬਾਈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰੇ ਨਗਰ ਨਥਾਣਾ ਦੇ ਸਹਿਯੋਗ ਦੇ ਨਾਲ ਹੜ੍ਹ ਪੀੜਤ ਇਲਾਕਿਆਂ ਵਾਸਤੇ ਅਚਾਰ ਅਤੇ ਤੂੜੀ ਪਸ਼ੂਆਂ ਵਾਸਤੇ ਟਰੈਕਟਰ ਲੈ ਕੇ ਜਾ ਰਹੇ ਨੇ, ਜਿਹਦੇ ਵਿੱਚ ਜਿਹੜੇ ਦਾਨੀ ਸੱਜਣਾਂ ਨੇ ਤੂੜੀ ਦਾਨ ਕੀਤੀ ਹੈ ਤੇ ਮਾਇਆ ਦਾਨ ਕੀਤੀ ਹੈ, ਉਹ ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਅੰਗ ਸੰਗ ਸਹਾਈ ਹੋਣ। ਗੁਰਦੁਆਰਾ ਸਾਹਿਬ ਤੋਂ ਅਰਦਾਸ ਕਰਾ ਕੇ ਹੁਣ ਉਹਨਾਂ ਇਲਾਕਿਆਂ 'ਚ ਜਾਵਾਂਗੇ ਜਿੱਥੇ ਕੋਈ ਵੀ ਹਜੇ ਤੱਕ ਨਹੀਂ ਪਹੁੰਚਿਆ ਤੇ ਤੂੜੀ ਘਰ ਘਰ ਪਹੁੰਚਾ ਕੇ ਆਵਾਂਗੇ। ਇਹ ਨਹੀਂ ਹੈਗਾ ਵੀ ਆਪਾਂ ਕਿਤੇ ਕੋਈ ਡੰਪ ਕਰਕੇ ਆ ਜਾਵਾਂਗੇ, ਤੇ ਘਰ ਘਰ ਤੂੜੀ ਪਹੁੰਚਾ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।